ਸਵਾਗਤ ਆ ਜੀ ਸਾਰਿਆਂ ਦਾ ਆਪਣੇ ਚੈਨਲ pendhu punjab ਤੇ। ਆਪਾਂ ਇਸ ਚੈਨਲ ਤੇ ਐਕਸਪੈਰੀਮੈਂਟ ਹੀ ਕਰਿਆ ਕਰਨੇ ਆ। ਜੋ ਚੀਜ਼ਾਂ ਆਪਾਂ ਨੂੰ YouTube ਤੇ ਬਣਾਉਣੀਆਂ ਦੱਸੀਆਂ ਜਾਂਦੀਆਂ, ਆਪਾਂ ਉਹ ਬਣਾ ਕੇ ਦਿਖਾਇਆ ਕਰਾਂਗੇ। ਅੱਜ ਆਪਾਂ ਬਣਾਉਣਾ ਆਲੂ ਭੁਜੀਆ। ਆ ਚਾਰ ਆਲੂ ਆਪਾਂ ਬੋਇਲ ਕਰ ਲਏ ਆ ਤੇ ਅੱਜ ਆਪਾਂ ਆਲੂ ਭੁਜੀਆ ਬਣਾ ਕੇ ਦੇਖਾਂਗੇ ਜੀ, ਨਾਲੇ ਤੁਹਾਨੂੰ ਦੱਸਾਂਗੇ ਵੀ ਸਹੀ ਬਣਦਾ। ਆਪਾਂ ਐਕਸਪੈਰੀਮੈਂਟ ਹੀ ਕਰਕੇ ਦਿਖਾਇਆ ਕਰਨੇ ਆ ਜੀ। ਆਲੂ ਕਰਨੇ ਹੁਣ ਆਪਾਂ ਮੈਸ਼, ਇਹਨਾਂ ਨੂੰ ਆਪਾਂ ਕੁੱਟ ਲੈਣਾ ਆਲੂਆਂ ਨੂੰ। ਦੇਖਦੇ ਹਾਂ ਜੇ ਆਪਾਂ ਤਜਰਬਾ ਕਰਕੇ ਆਲੂ ਭੁਜੀਆ ਜੋ ਵੱਡੇ ਯੂਟਿਊਬਰ ਸਿਖਾਉਂਦੇ ਆ, ਆਪਾਂ ਤਜਰਬੇ ਕਰਕੇ ਦੇਖਿਆ ਕਰਾਂਗੇ, ਦੱਸਿਆ ਕਰਾਂਗੇ ਵੀ ਵਧੀਆ ਬਣਦੀ ਹੈ ਚੀਜ਼, ਪਤਾ ਲੱਗ ਜਿਆ ਕਰੂ ਆਪਾਂ ਨੂੰ। ਵਿੱਚ ਪਾਉਣ ਲੱਗੇ ਹਾਂ ਆਪਾਂ ਲਸਣ ਦੀਆਂ ਚਾਰ ਕਲੀਆਂ ਛਿੱਲ ਲਈਆਂ ਤੇ ਉਹਨਾਂ ਦਾ ਪਾਣੀ ਕੱਢ ਕੇ ਆਪਾਂ ਇਹਦੇ ਵਿੱਚ ਮਿਲਾਤਾ। ਇਹਦੇ ਨਾਲ ਆਪਣਾ ਜਿਹੜਾ ਟੇਸਟ ਆ ਆਊਗਾ ਲਸਣ ਦਾ ਵਧੀਆ ਵੱਖਰਾ। ਇਹਦੇ ਵਿੱਚ ਆਪਾਂ ਪਾਉਂਦੇ ਹਾਂ ਲੂਣ ਮਿਰਚ, ਆਪਾਂ ਪਾ ਲਈ ਥੋੜ੍ਹੀ ਜਿਹੀ ਕਾਲੀ ਮਿਰਚ। ਲੂਣ ਮਿਰਚ ਆਪਾਂ ਸਵਾਦ ਅਨੁਸਾਰ ਆਪਦੇ, ਇੱਕ ਚਮਚ ਆਪਾਂ ਲੂਣ ਦਾ ਪਾ ਲਿਆ। ਥੋੜ੍ਹਾ ਜਿਹਾ ਆਪਾਂ ਹਲਦੀ ਪਾਊਡਰ ਪਾਉਂਦੇ ਹਾਂ ਤਾਂ ਜੋ ਕਿ ਇਹਦਾ ਰੰਗ ਵਧੀਆ ਆ ਜਾਵੇ ਆਪਣੇ ਭੁਜੀਏ ਦਾ। ਮਿਰਚ ਥੋੜ੍ਹੀ ਜਿਹੀ ਟੇਸਟ ਲਈ, ਤਾਂ ਜੋ ਕਿ ਕਰਾਰਾ ਆਪਣਾ ਭੁਜੀਆ ਬਣੇ। ਹੁਣ ਆਪਾਂ ਇਹਦੇ ਵਿੱਚ ਲਾਵਾਂਗੇ ਬੇਸਣ। ਬੇਸਣ ਦੀ ਆਪਾਂ ਇਹਦੇ ਵਿੱਚ ਲਾਉਣੀ ਆ, ਛੋਟੀ ਕੌਲੀ ਬੇਸਣ ਦੀ ਆਪਾਂ ਲੈ ਲਈ ਇੱਕ। ਪਾਣੀ ਪਾ ਕੇ ਆਪਾਂ ਇਹਨੂੰ ਘੋਲ ਤਿਆਰ ਕਰਦੇ ਆ ਇਹਦਾ। ਲਓ ਜੀ, ਆਪਣਾ ਭੁਜੀਆ ਸੇਕ ਲਵਾਉਣਾ ਆਪਾਂ ਭੁਜੀਏ ਨੂੰ।
ਬਸ ਠੀਕ ਠੀਕ।
ਤੇ ਆ ਪਕੌੜੀਆਂ ਦੇਖੋ ਆਪਣੀਆਂ, ਥੋੜ੍ਹੀਆਂ ਜਿਹੀਆਂ ਆਪਾਂ ਕੱਢ ਵੀ ਚੁੱਕੇ ਆ। ਦੇਖੋ ਪਕੌੜੀਆਂ ਆਪਣੀਆਂ ਵਧੀਆ ਬਣੀਆਂ ਨੇ। ਲਓ ਜੀ, ਐਵੇਂ ਆਪਾਂ ਆਲੂ ਭੁਜੀਆ ਜਿਹੜਾ ਤਿਆਰ ਕਰ ਸਕਦੇ ਹਾਂ ਘਰੇ ਖਾਣ ਲਈ ਵਧੀਆ ਜੀ।
ਲਓ ਜੀ, ਥੋੜ੍ਹੇ ਜਿਹੇ ਸਮਾਨ ਤੋਂ ਆਪਣਾ ਢੇਰ ਸਾਰਾ ਭੁਜੀਆ ਬਣ ਕੇ ਤਿਆਰ ਆ। ਨਾਲ ਜੀ ਬੜੀ ਕ੍ਰਿਸਪੀ ਕ੍ਰਿਸਪੀ ਬਣੀਆਂ ਨੇ ਪਕੌੜੀਆਂ ਆਪਣੀਆਂ। ਆਵਾਜ਼ ਤੋਂ ਪਤਾ ਹੀ ਲੱਗ ਰਿਹਾ ਵਾ, ਕ੍ਰਿਸਪੀ ਬਣੀਆਂ ਪਕੌੜੀਆਂ ਆਪਣੀਆਂ। ਥੋੜ੍ਹੇ ਜਿਹੇ ਬੇਸਣ ਨਾਲ ਅਤੇ ਦੋ ਕੁ ਆਲੂ ਪਾ ਕੇ ਆਪਾਂ ਢੇਰ ਸਾਰਾ ਭੁਜੀਆ ਜਿਹੜਾ ਆਲੂ ਭੁਜੀਆ ਘਰੇ ਤਿਆਰ ਕਰ ਸਕਦੇ ਹਾਂ। Thank you ਜੀ ਸਾਰਿਆਂ ਦਾ ਵੀਡੀਓ ਦੇਖਣ ਲਈ।